Sarbjit sangrurvi ਦੀ ਕਵਿਤਾ ਹੁਣ ਕੀ ਫ਼ਾਇਦਾ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ। ਹੁਣ ਕੀ ਫ਼ਾਇਦਾ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ, ਛੱਡਿਆ ਨਾ ਹੀਲਾ ਕੋਈ, ਛੱਡਿਆ ਨਾ ਹੀਲਾ ਕੋਈ ਸਾਨੂੰ ਉਜਾੜਨ ਦਾ, ਸਾਨੂੰ ਉਜਾੜਨ ਦਾ, ਸਾਨੂੰ ਉਜਾੜਨ ਦਾ। ਛੱਡਿਆ ਨਾ ਮੌਕਾ ਕੋਈ, ਛੱਡਿਆ ਨਾ ਮੌਕਾ ਕੋਈ ਜਿਉਂਦੇ ਜੀ ਸਾੜਨ ਦਾ, ਜਿਉਂਦੇ ਜੀ ਸਾੜਨ ਦਾ। ਕਰਾ ਕੇ ਕਤਲ ਆਪਣਾ ਨਾ ਚੀਕਦੇ, ਕਰਾ ਕੇ ਕਤਲ ਆਪਣਾ ਨਾ ਚੀਕਦੇ, ਆਪਣਾ ਨਾ ਚੀਕਦੇ। ਧੋਖੇ 'ਤੇ ਧੋਖਾ ਮਿਲਦਾ ਰਿਹਾ ਚੋਖਾ, ਜੀਣਾ ਲੱਗੇ ਔਖਾ, ਮੌਤ ਨੂੰ ਉਡੀਕਦੇ, ਮੌਤ ਨੂੰ ਉਡੀਕਦੇ। ਕੀ ਕਹਾਂ ਨੈਣਾਂ ਦੇ ਨੂਰ ਆ ਕੇ ਵਿੱਚ ਗਰੂਰ, ਰਹੇ ਸਾਥੋਂ ਸਦਾ ਦੂਰ, ਜਦ ਨੈਣਾਂ ਵਿੱਚ ਜੋਤ ਰਹੀ, ਜਦ ਨੈਣਾਂ ਵਿੱਚ ਜੋਤ ਰਹੀ। ਹੁਣ ਮੌਕਾ ਕੋਲ ਆਉਣ ਦਾ, ਆ ਪਿਆਰ ਜਤਾਉਣ ਦਾ, ਜਦ ਜੋਤ ਨੈਣੀਂ ਨਾ ਰਹੀ।